ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਉਂਦਾ ਹੈ ਕਿ Amritmaan ਮਸ਼ਹੂਰ ਕਲਾਕਾਰ, ਉਹਦਾ ਗੀਤ ਵੀ ਬੜਾ ਮਸ਼ਹੂਰ ਹੋਇਆ ਸੀ, ਇੱਕ ਤਾਂ ਬੰਬੀਹਾ ਬੋਲੇ ਤੇ ਇੱਕ ਮਿੱਤਰਾਂ ਨੇ ਮੁੱਛ ਰੱਖੀ ਵਾਲਾ ਵੀ ਬੜਾ ਮਸ਼ਹੂਰ ਹੋਇਆ ਸੀ, ਆ ਪੈਗ ਦੀ ਵਾਸ਼ਨਾ ਆਉਂਦੀ, ਕਈ ਤਰ੍ਹਾਂ ਦੀਆਂ ਫਿਲਮਾਂ, ਗੀਤ, ਬੜਾ ਕੁਛ ਆਇਆ। ਉਹਨਾਂ ਦਾ ਇੱਕ ਮਾਮਲਾ ਸਾਹਮਣੇ ਆਉਂਦਾ, ਉਹਦੇ ਕਿ ਬਾਪ ਜਿਹੜੇ ਆ ਉਹ ਮੈਥ ਦੇ ਟੀਚਰ ਰਹਿ ਚੁੱਕੇ ਆ, ਮੋਹਾਲੀ ਦੇ ਨੇੜੇ ਰਿਟਾਇਰ ਹੋਏ ਨੇ। ਉਹਨਾਂ ਦਾ ਪਿੰਡ ਖਾਰਾ ਜਿਹੜਾ ਇਸ ਟਾਈਮ ਗੋਨਿਆਣੇ ਵਾਸੇ ਹੋਏ ਨੇ, ਤੇ ਪਰ ਮਾਮਲਾ ਇਹ ਸਾਹਮਣੇ ਆਉਂਦਾ ਹੈ ਕਿ ਉਹ ਐਸਸੀ ਸਰਟੀਫਿਕੇਟ ਤੇ ਜਿਹੜੀ ਹੈ ਨੌਕਰੀ ਕੀਤੀ ਹੈ। ਅਵਤਾਰ ਸਿੰਘ ਸਹੋਤਾ ਨੇ ਸਾਰੇ ਕਾਗਜ਼ਾਤ ਕੱਢ ਕੇ ਜਿਹੜੇ ਉਹ ਜਨਤਕ ਕਰ ਦਿੱਤੇ ਨੇ। ਸਾਡੇ ਨਾਲ ਅਵਤਾਰ ਸਿੰਘ ਸਹੋਤਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਕੀ ਮਸਲਾ ਕੀ ਹੈ?
ਸਰ, ਇਹ ਸੱਤ ਨੌ ਉਨਾਨਵੇਂ ਨੂੰ punjabsarkar ਨੇ ਦੋ ਸੌ ਬਵੰਜਾ ਮੈਥ ਮਾਸਟਰ ਰੱਖੇ ਸੀ
ਹੂੰ ਹੂੰ
ਔਰ ਉਹਨਾਂ ਦੇ ਵਿੱਚ ਪੱਚੀ ਪਰਸੈਂਟ ਐਸਸੀ ਰਾਖਵਾਂ ਕੋਟੇ ਦੇ ਅਨੁਸਾਰ ਅਪਾਇੰਟਮੈਂਟਾਂ ਹੁੰਦੀਆਂ, ਤੁਹਾਨੂੰ ਪਤਾ ਸਰਕਾਰੀ ਨੌਕਰੀਆਂ 'ਚ। ਉਹਦੇ 'ਚ ਇੱਕ ਰੋਸਟਰ ਪੁਆਇੰਟ ਵੀ ਹੁੰਦਾ।
ਜੀ।
ਜਦੋਂ ਕੋਈ ਵੀ ਸਰਕਾਰੀ ਨਿਯੁਕਤੀ ਹੁੰਦੀ ਹੈ ਤਾਂ ਉਹਦੇ 'ਚ ਰੋਸਟਰ ਪੁਆਇੰਟ ਦੇ ਅਨੁਸਾਰ ਐਸਸੀ ਕੈਂਡੀਡੇਟਾਂ ਨੂੰ ਫਿੱਟ ਕੀਤਾ ਜਾਂਦਾ, ਵੀ ਜਿਵੇਂ ਇੱਕ ਨੰਬਰ ਐਸਸੀ, ਪੰਜ ਨੰਬਰ ਐਸਸੀ, ਨੌ ਨੰਬਰ, ਇਸੇ ਤਰ੍ਹਾਂ ਇਹ ਜਿਹੜਾ ਹੈ ਸਤਾਨਵੇਂ ਨੰਬਰ ਪੁਆਇੰਟ ਤੇ ਇਹਨੂੰ ਅਪਾਇੰਟਮੈਂਟ ਮਿਲੀ ਹੈ।
ਹੂੰ
ਉਹ ਪੁਆਇੰਟ ਆ ਜਿਹੜਾ ਸਤਾਨਵੇਂ ਨੰਬਰ, ਉਹ ਐਸਸੀ ਕੈਂਡੀਡੇਟ ਦਾ ਔਰ ਉਹਦੇ ਆਰਡਰ ਆ ਜਿੱਥੇ ਲਿਖੇ ਸਤਾਨਵੇਂ ਨੰਬਰ ਦੇ ਸਾਹਮਣੇ ਅਨੁਸੂਚਿਤ ਜਾਤੀ ਲਿਖ ਕੇ ਫੇਰ ਲਿਖਿਆ Sarabjit Singh son of Balvir Singh, care of Satpal Singh, village Gandhran, ਡਾਕਖਾਨਾ ਭਾਗਸਰ, ਤਹਿਸੀਲ ਮੁਕਤਸਰ, ਜ਼ਿਲ੍ਹਾ ਫਰੀਦਕੋਟ।
ਹੂੰ
ਪਹਿਲਾਂ ਜ਼ਿਲ੍ਹਾ ਫਰੀਦਕੋਟ ਹੁੰਦਾ ਸੀ, ਵੱਡਾ ਜ਼ਿਲ੍ਹਾ ਹੁੰਦਾ ਸੀ।
ਹੂੰ
ਸੋ ਉੱਥੇ ਜਿੱਥੇ ਇਹਨਾਂ ਨੇ ਪੁਆਇੰਟ ਤੇ ਸਤਾਨਵੇਂ ਨੰਬਰ ਐਸਸੀ ਕੈਂਡੀਡੇਟ ਦੇ ਪੁਆਇੰਟ ਤੇ ਇਹਨਾਂ ਨੇ ਅਪਾਇੰਟਮੈਂਟ ਲਈ, ਉੱਥੇ ਇਹਨਾਂ ਨੇ ਹੋਰ ਵੀ ਬਦਮਾਸ਼ੀ ਕੀਤੀ ਹੈ ਕਿ ਕੇਅਰ ਆਫ ਕਰਕੇ ਉੱਥੇ ਗੰਧੜਾ ਪਿੰਡ ਦਾ ਐਡਰੈਸ ਭਰਿਆ।
ਹੂੰ ਕਿਤੇ ਤਾਂ ਨਹੀਂ ਉੱਥੋਂ ਦਾ ਵੀ ਇੱਕ ਹੋਰ ਨਾਂ ਦਾ ਸ਼ਖਸ ਹੋਵੇ, ਕਿਤੇ ਹੋਰ ਨੌਕਰੀ ਕਰਦਾ ਰਿਹਾ ਹੋਵੇ?
ਨਹੀਂ ਸਰ, ਨਹੀਂ ਨਹੀਂ ਨਹੀਂ, ਉਹ ਸਾਡੇ ਕੋਲ ਸਾਰੇ ਆਰਡਰ ਆ, ਉਹਨਾਂ 'ਚ ਕੋਈ ਇਹੋ ਜਿਹਾ ਹੈ ਨਹੀਂਗਾ।
ਹੂੰ
ਔਰ ਉਹ ਇਹ ਕੈਂਡੀਡੇਟ ਆ ਜਿਹੜਾ, ਇਹਨਾਂ ਨੇ ਤਾਂ ਕੀਤਾ ਕਿ ਕੱਲ ਨੂੰ ਕੋਈ ਵੈਰੀਫਿਕੇਸ਼ਨ ਹੁੰਦੀ ਹੈ ਤਾਂ ਉਹ ਗੰਧੜਾ ਪਿੰਡ 'ਚ ਹੋਊਗੀ, ਵੀ ਉੱਥੇ ਕਿਹੜਾ ਕੋਈ ਕਿਸੇ ਦਾ ਰਿਸ਼ਤੇਦਾਰ ਕੋਈ ਰਹਿੰਦਾ ਰੁੰਦਾ ਜੀ।
ਅੱਛਾ,
ਮਤਲਬ ਜੇ ਖਾਰੇ ਤੋਂ ਹੁੰਦੀ ਹੈ ਵੈਰੀਫਿਕੇਸ਼ਨ ਤਾਂ ਖਾਰੇ ਤੋਂ ਖਾਰੇ ਵਾਲਿਆਂ ਨੇ ਦੱਸ ਦੇਣਾ ਸੀ। ਅੱਜ ਵੀ ਬੜੇ ਪ੍ਰੈਸ ਵਾਲਿਆਂ ਨੇ ਪੁੱਛਿਆ, ਖਾਰੇ ਦੇ ਸਰਪੰਚ ਤੋਂ ਪੁੱਛਿਆ, ਨੰਬਰਦਾਰ ਤੋਂ ਪੁੱਛਿਆ, ਉਹ ਕਹਿੰਦੇ ਠੀਕ ਹੈ ਜੀ, ਇਹ ਜੱਟ ਸਿੱਖ ਬਰਾਦਰੀ ਦਾ ਬੰਦਾ ਹੈ।
ਉਹ ਤਾਂ ਖੁਦ ਮੰਨ ਰਿਹਾ ਕਿ ਮੈਂ ਜੱਟ ਸਿੱਖ ਹਾਂ, ਪਰ ਉਹ ਕਹਿੰਦਾ ਕਿ ਗਲਤੀ ਨਾਲ ਲਿਖਿਆ ਗਿਆ।
ਮੰਨ ਰਹੇ ਆ? ਨਹੀਂ ਨਹੀਂ ਮੰਨ ਰਹੇ, ਗਲਤੀ ਗਲਤੀ ਨਹੀਂ ਜੀ, ਰੋਸਟਰ ਪੁਆਇੰਟ ਤੇ ਕੋਈ ਗਲਤੀ ਨਹੀਂ ਹੁੰਦੀ
ਉਹ ਕਹਿੰਦੇ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਮੈਂ।
ਸਰ। ਜੇ ਉਹ ਐਪਲੀਕੇਸ਼ਨ ਦਿੱਤੀ ਹੈ ਤਾਂ ਉਸ ਮਾਮਲੇ 'ਚ ਕੋਈ ਉਹਦਾ ਸਪਸ਼ਟੀਕਰਨ ਡੀਪੀਆਈ ਦੇ ਆਰਡਰ ਹੋਵੇ ਵੀ ਇਹ ਬੰਦੇ ਦੀ ਅਪਾਇੰਟਮੈਂਟ ਗਲਤ ਹੋਈ ਹੈ। ਪਰ ਜਦੋਂ ਜਿਹੜਾ ਰੋਲ ਨੰਬਰ ਹੈ, ਕਿਸਮ ਦਾ ਰੋਸਟਰ ਨੰਬਰ ਹੈ, ਉਹ ਸਤਾਨਵੇਂ ਹੈ।
ਹੂੰ
ਸਤਾਨਵੇਂ ਜਿਹੜਾ ਰੋਸਟਰ ਅੰਕ ਹੈ ਉਹ ਐਸਸੀ ਕੈਂਡੀਡੇਟ ਦਾ ਹੈ ਔਰ ਉਹ ਲਿਖਿਆ ਵੀ ਐਸਸੀ ਕੈਂਡੀਡੇਟ ਆ।
ਹੂੰ
ਇਹਨਾਂ ਨੇ ਇੱਕ ਚਲਾਕੀ ਖੇਡੀ ਹੈ ਸਰਕਾਰੀ ਨੌਕਰੀ ਲੈਣ ਵਾਸਤੇ। ਅਸਲ ਵਿੱਚ ਇਹ ਹੁੰਦਾ ਕਿਉਂ ਆ? ਜਦੋਂ ਕਈ ਵਾਰੀ ਜਨਰਲ ਕੈਟਾਗਰੀ ਦੇ ਬੰਦਿਆਂ ਨੂੰ ਨੌਕਰੀ ਨਹੀਂ ਨਾ ਮਿਲਦੀ ਤਾਂ ਉਹ ਇਹ ਵੇਖਦੇ ਆ ਕਿਸੇ ਮਤਲਬ ਤਜਰਬੇ ਵਾਲੇ ਬੰਦੇ ਤੋਂ ਕਿ ਕਿਵੇਂ ਨੌਕਰੀ ਕੀਤੀ ਜਾ ਸਕਦੀ ਹੈ। ਉਹਨਾਂ ਨੂੰ ਪਤਾ ਹੈ ਕਿ ਐਸਸੀ ਕੈਂਡੀਡੇਟ ਆ ਜਿਹੜੇ ਪਿੰਡਾਂ 'ਚ ਬਹੁਤ ਘੱਟ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੁੰਦੇ ਆ, ਅੱਜ ਵੀ ਹੈ ਨਹੀਂਗੇ, ਦੇਸ਼ ਨੂੰ ਪਝੱਤਰ ਸਾਲ ਦੇ ਹੋ ਗਏ ਆਜ਼ਾਦ ਹੋਏ ਨੂੰ। ਔਰ ਉਹ ਜਦੋਂ ਘੱਟ ਪੜ੍ਹੇ ਜਾਂ ਮਿਲਦੇ ਨਹੀਂਗੇ, ਖਾਸ ਕਰਕੇ ਮੈਥ ਵਿਸ਼ੇ ਦੇ ਵਿੱਚ ਐਸਸੀ ਕੈਂਡੀਡੇਟ ਬਹੁਤ ਘੱਟ ਮਿਲਦੇ ਆ।
ਅੱਛਾ।
ਮੈਥ, ਸਾਇੰਸ, ਇੰਗਲਿਸ਼, ਇਹਨਾਂ ਵਿਸ਼ਿਆਂ 'ਚ ਸਾਡੇ ਕੈਂਡੀਡੇਟ ਬਹੁਤ ਘੱਟ ਹੁੰਦੇ ਆ। ਉਦੋਂ ਫਿਰ ਜਨਰਲ ਕੈਂਡੀਡੇਟ ਆ ਜਿਹੜੇ, ਉਹ ਜਦੋਂ ਜਨਰਲ ਮੈਰਿਟ 'ਚ ਤਾਂ ਆਉਂਦੇ ਨਹੀਂ, ਉਹ ਫਿਰ ਇੱਕ ਕੋਈ ਇਹੋ ਜਿਹਾ ਰਾਹ ਲੱਭ ਕੇ, ਇਹਨਾਂ ਨੇ ਵੀ ਉਹੀ ਰਾਹ ਲੱਭਿਆ, ਐਸਸੀ ਸਰਟੀਫਿਕੇਟ ਬਣਾ ਕੇ ਜਿਹੜਾ ਐਸਸੀ ਕੈਂਡੀਡੇਟ ਦੇ ਤੌਰ ਤੇ ਨੌਕਰੀ ਲਈ।
ਹੂੰ
ਔਰ ਉਹ ਨੌਕਰੀ ਲੈ ਕੇ ਇਹਨਾਂ ਨੇ ਜਿਹੜਾ ਹੈ ਲਗਭਗ ਚੌਂਤੀ ਸਾਲ ਨੌਕਰੀ ਕੀਤੀ ਹੈ ਬਤੌਰ ਹੈਡਮਾਸਟਰ ਮੋਹਾਲੀ ਤੋਂ, ਸਰਕਾਰੀ ਹਾਈ ਸਕੂਲ ਰਸਨਹੇੜੀ ਤੋਂ ਹੁਣੇ ਰਿਟਾਇਰ ਹੋਏ ਇਕੱਤੀ ਮਈ ਨੂੰ। ਸਾਡਾ ਇੱਕ ਮੋਰਚਾ ਮੋਹਾਲੀ ਦੇ ਵਿੱਚ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਪੱਕਾ ਮੋਰਚਾ ਵੀਹ ਅਪ੍ਰੈਲ ਤੋਂ ਲੱਗਾ ਹੋਇਆ ਪ੍ਰੋਫੈਸਰ ਹਰਨੇਕ ਸਿੰਘ ਦੀ ਅਗਵਾਈ ਦੇ ਵਿੱਚ। ਉੱਥੇ ਅਸੀਂ ਜਿੰਨੇ ਸਾਡੇ ਪੰਜਾਬ ਦੀਆਂ ਐਸਸੀ ਕਮਿਊਨਿਟੀ ਦੀਆਂ ਜਥੇਬੰਦੀਆਂ, ਉੱਥੇ ਅਸੀਂ ਕੰਮ ਕਰਦੇ ਹਾਂ। ਉੱਥੇ ਸਾਡੇ ਕੋਲੇ ਸਾਰੇ ਜ਼ਿਲ੍ਹਿਆਂ ਚੋਂ ਜਿੰਨੇ ਵੀ ਲੋਕ ਆ, ਕੋਈ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੱਗੇ ਆ, ਹੌਲੀ ਹੌਲੀ ਸਾਡੇ ਕੋਲੇ ਗਿਣਤੀ ਵਧੀ ਜਾਂਦੀ ਆ। ਉਸ ਦੇ ਸਬੰਧ ਵਿੱਚ ਅਸੀਂ ਇੱਕ ਇੱਕ ਜੂਨ ਨੂੰ ਚੰਡੀਗੜ੍ਹ ਵਿੱਚ ਬਹੁਤ ਵੱਡੀ ਰੈਲੀ ਕੀਤੀ ਜੀ। ਮੁੱਖ ਮੰਤਰੀ ਨੇ ਸਾਨੂੰ ਆ ਨੌ ਤਰੀਕ ਨੂੰ ਟਾਈਮ ਦਿੱਤਾ ਹੈ, ਨੌ ਤਰੀਕ ਨੂੰ ਗਿਆਰਾਂ ਵਜੇ ਮੀਟਿੰਗ ਹੈ, ਉੱਥੇ ਅਸੀਂ ਇਹ ਸਾਰੇ ਏਜੰਡੇ ਡਿਸਕਸ ਕਰਾਂਗੇ।
ਹੂੰ
ਔਰ ਸਾਨੂੰ ਉਮੀਦ ਹੈ ਵੀ ਤੇਰਾਂ ਸੌ ਬੰਦਿਆਂ ਦੀ ਸਕਰੂਟਨੀ ਹੋ ਗਈ ਹੈ।
ਇਹ ਟੋਟਲ ਵੈਕੈਂਸੀਆਂ ਕਿੰਨੀਆਂ ਸੀ ਉਹ?
ਇਹ ਦੋ ਸੌ ਬਵੰਜਾ ਵੈਕੈਂਸੀਆਂ ਸੀ, ਤਰੇਹਠ ਬੰਦੇ ਲੱਗਦੇ ਆ।
ਜੇ ਪੱਚੀ ਪਰਸੈਂਟ ਚ ਲਾਈਏ ਤੇ ਫਿਰ ਉਹ ਤੇ ਉਹ ਤਾਂ ਅਠੱਤਰਵਾਂ ਕਿ ਅਠਾਨਵੇਂ ਰੈਂਕ ਸੀ ਉਹਨਾਂ ਦਾ।
ਉਹ ਉਹਨਾਂ ਦਾ ਸਤਾਨਵੇਂ ਨੰਬਰ ਸਾਡਾ ਕੈਂਡੀਡੇਟ ਹੀ ਐਸਸੀ ਕੈਂਡੀਡੇਟ ਦਾ ਰੋਸਟਰ ਮੁਤਾਬਕ ਨੰਬਰ ਆਉਂਦਾ ਨਾ ਜੀ। ਰੋਸਟਰ ਦਾ ਪੁਆਇੰਟ ਹੁੰਦਾ ਕਿ ਰੋਸਟਰ ਰਜਿਸਟਰ ਹੁੰਦਾ ਜਿਹਦੇ ਚ ਕਿ ਇੱਕ ਨੰਬਰ, ਪੰਜ ਨੰਬਰ, ਨੌ ਨੰਬਰ, ਤੇਰਾਂ ਨੰਬਰ, ਇਸੇ ਤਰ੍ਹਾਂ ਇਹ ਸੀਰੀਜ਼ ਅੱਗੇ ਚੱਲਦੀ ਹੈ। ਤਾਂ ਉਹਦੇ ਚ ਜਿਹੜਾ ਹੈ ਸਤਾਨਵੇਂ ਨੰਬਰ ਆ ਜਿਹੜਾ, ਉਹ ਐਸਸੀ ਕੈਂਡੀਡੇਟ ਦਾ, ਉਹਦੇ ਤੇ ਐਸਸੀ ਲਿਖਿਆ ਵੀ ਹੋਇਆ।
ਹੂੰ
ਇਹ ਮੰਨਣ ਨਾ ਮੰਨਣ, ਪਰ ਉਹ ਐਸਸੀ ਕੈਂਡੀਡੇਟ ਜਦੋਂ ਲਿਖਿਆ ਹੋਇਆ ਤੇ ਇਹ ਇਹ ਤਾਂ ਕਾਨੂੰਨ ਦੇ ਮੁਤਾਬਕ ਹੀ ਹੈ ਕਿ ਐਸਸੀ ਕੈਂਡੀਡੇਟ ਦੇ ਅਪਾਇੰਟਮੈਂਟ ਲਈ ਉਹਨਾਂ ਨੇ।
ਜੇ ਮੰਨ ਲਓ ਉੱਥੇ ਐਸਸੀ ਅਵੇਲੇਬਲ ਨਾ ਹੋਇਆ ਉਸ ਸਮੇਂ ਤੇ ਫਿਰ ਉਹ ਜਨਰਲ ਨੂੰ ਦੇ ਦਿੱਤੀ ਹੋਵੇ ਪੋਸਟ?
ਹਾਂਜੀ ਹਾਂਜੀ ਨਹੀਂ ਸਰ, ਜਨਰਲ ਨੂੰ ਦਿੱਤੀ ਤਾਂ ਫਿਰ ਐਸਸੀ ਲਿਖਿਆ ਨਹੀਂ ਜਾ ਸਕਦਾ, ਐਸਸੀ ਲਿਖਿਆ ਨਹੀਂ ਜਾ ਸਕਦਾ ਕਿਉਂਕਿ ਉਹਦੇ ਆਰਡਰਾਂ ਤੇ ਲਿਖਿਆ ਹੋਇਆ ਐਸਸੀ ਹੈ।
ਉਹ ਪੋਸਟ ਨਹੀਂ, ਤੁਹਾਡੇ ਕਹਿਣ ਦਾ ਮਤਲਬ ਵੀ ਉਹ ਪੋਸਟ ਐਸਸੀ ਦੀ ਸੀ, ਉੱਥੇ ਕੋਈ ਲੱਗ ਹੀ ਨਹੀਂ ਐਸਸੀ।
ਇਹ ਐਸਸੀ ਦੀ ਸੀ, ਬਿਲਕੁਲ ਬਿਲਕੁਲ ਉਹ ਐਸਸੀ ਦੀ ਪੋਸਟ ਸੀ, ਉਹ ਤੇ ਜਨਰਲ ਬੰਦਾ ਲੱਗਾ। ਸਾਨੂੰ ਜਦੋਂ ਇਹ ਮੋਰਚੇ ਦੇ ਵਿੱਚ ਸ਼ਿਕਾਇਤ ਗਈ ਹੈ, ਅਸੀਂ ਸਰਕਾਰ ਦੇ ਮੁੱਖ ਮੰਤਰੀ ਨੂੰ, ਡੀਪੀਆਈ ਨੂੰ, ਸਾਰੇ ਉਹਦੇ ਜਿੰਨੇ ਜਿਹੜੇ ਸੈਕਟਰੀ ਨੂੰ, ਸਾਰੇ ਜਿਹੜੇ ਜ਼ਿੰਮੇਵਾਰ ਉਹਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਇਹਦਾ ਜਾਲੀ ਸਰਟੀਫਿਕੇਟ ਹੈ, ਜਿੰਨੀ ਇਹਨੇ ਨੌਕਰੀ ਕੀਤੀ ਹੈ।
ਨਹੀਂ, ਜਿਹੜਾ ਐਸਸੀ ਸਰਟੀਫਿਕੇਟ ਬਣਿਆ ਹੋਇਆ ਉਹ ਜਾਲੀ ਆ, ਜਨਤਕ ਹੈਗਾ ਉਹ?
ਨਹੀਂ, ਐਸਸੀ ਸਰਟੀਫਿਕੇਟ ਨਹੀਂ, ਸਾਡੇ ਰੋਸਟਰ ਦੇ ਮੁਤਾਬਕ ਉਹ ਐਸਸੀ ਕੈਂਡੀਡੇਟ ਤੇ ਉਹ ਖੜਾ।
ਫਿਰ ਇੱਥੇ ਕਸੂਰਵਾਰ ਕੀ ਉਹ ਹੈ ਕਿ ਜਾਂ ਫਿਰ ਉਹਨੂੰ ਭਰਤੀ ਕਰਨ ਵਾਲੇ?
ਭਾਵੇਂ ਉਹ ਲੱਖ ਕਹੀ ਜਾਵੇ ਵੀ ਇਹ ਕਲੈਰੀਕਲ ਮਿਸਟੇਕ ਹੈ, ਪਰ ਉਹਨੇ ਅਪਾਇੰਟਮੈਂਟ ਤਾਂ ਉਸ ਤੇ ਲਈ ਨਾ।
ਹਾਂ
ਜੇ ਉਹਨੇ ਸੋਧ ਕਰਾਈ ਆ, ਲਿਆਵੇ ਵਿਖਾਵੇ ਡੀਪੀਆਈ ਤੋਂ ਵੀ ਕਿਆ ਕਿੱਥੇ ਸੋਧ ਕਰਾਈ। ਸੋਧ ਲੈਟਰ ਦਾ ਜਿਹੜਾ ਹੈ ਵਿਧਾਨ ਮੁਤਾਬਕ ਜਿਹੜੀ ਕੋਈ ਸੋਧ ਹੁੰਦੀ ਹੈ ਨਾ ਅਪਾਇੰਟਮੈਂਟ ਲੈਟਰ 'ਚ, ਜਿਹੜੇ ਵੀ ਵਿਭਾਗ ਦੀ ਹੋਵੇ, ਉਹਨਾਂ ਦਾ ਡਾਇਰੈਕਟੋਰੇਟ ਜਾਂ ਉਹਨਾਂ ਦਾ ਮੁਖੀ ਹੈ, ਉਹ ਸੋਧ ਪੱਤਰ ਜਾਰੀ ਕਰਦਾ, ਉਹ ਵਿਖਾ ਦੇਵੇ, ਠੀਕ ਹੈ ਜੀ।
ਹੂੰ
ਬਾਕੀ ਸਾਡੀ ਕਿਹੜਾ ਕੋਈ ਦੁਸ਼ਮਣੀ ਹੈ ਜੀ, ਨਾ ਤਾਂ ਸਾਡੀ ਇਹਦੇ ਨਾਲ ਸਰਬਜੀਤ ਨਾਲ ਕੋਈ ਦੁਸ਼ਮਣੀ ਹੈ। ਸਾਡਾ ਤਾਂ ਇੱਕ ਸਮਾਜਿਕ ਮੁੱਦਾ ਹੈ ਵੀ ਸਾਡਾ ਜਿਹੜਾ ਦਲਿਤ ਸਮਾਜ ਹੈ, ਉਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਪੱਚੀ ਪਰਸੈਂਟ ਕੋਟਾ ਨੌਕਰੀਆਂ ਦੇ ਵਿੱਚ ਦਿੱਤਾ, ਕਿਉਂਕਿ ਸਾਡੇ ਜਿਹੜੇ ਪਛੜੇ ਲੋਕ, ਗਰੀਬ ਲੋਕ ਸੀ, ਉਹਨਾਂ ਦੇ ਬੱਚਿਆਂ ਕੋਲੇ, ਸਾਡੇ ਕੋਲੇ ਇੱਕ ਸੋਰਸ ਘੱਟ ਹੈ, ਗਰੀਬੀ ਹੋਣ ਕਰਕੇ ਜਿੰਨੇ ਕੁ ਨੰਬਰ ਲੈਂਦੇ ਚੱਲ ਉਹਨਾਂ ਨੂੰ ਨੌਕਰੀ ਮਿਲ ਜੇ। ਉਹੋ ਹੀ ਹੁਣ ਜਨਰਲ ਵਰਗ ਦੇ ਲੋਕ ਸਾਡੇ ਤੇ ਡਾਕਾ ਮਾਰਨ ਲੱਗ ਗਏ ਆ। ਸਾਨੂੰ ਦੁੱਖ ਹੋਇਆ, ਪਝੱਤਰ ਸਾਲਾਂ 'ਚ ਪਹਿਲੀ ਵਾਰੀ ਇਹ ਇੱਕ ਪੱਕਾ ਮੋਰਚਾ ਰਿਜ਼ਰਵੇਸ਼ਨ ਚੋਰ ਫੜੋ ਲੱਗਾ, ਔਰ ਉਹਦੇ ਵਿੱਚ ਇਹ ਜਿਹੇ ਕੇਸ ਬਹੁਤ ਆ ਰਹੇ ਆ। ਆਈਏਐਸ ਲੱਗੇ ਆ, ਜੱਜ ਲੱਗੇ ਆ, ਔਰ ਹੋਰ ਬੜੇ ਵੱਖ-ਵੱਖ ਵਿਭਾਗਾਂ 'ਚ, ਪੁਲਿਸ 'ਚ।
ਟੋਟਲ ਹੁਣ ਤੱਕ ਤੁਹਾਡੇ ਮੁਤਾਬਕ ਕਿੰਨੇ ਕੇਸ ਆ?
ਸਾਡੇ ਕੋਲੇ ਲਗਭਗ ਪੈਂਤੀ ਸੌ ਚਾਰ ਹਜ਼ਾਰ ਕੇਸ ਹੈਗਾ ਜੀ। ਤੇ ਤੁਹਾਨੂੰ ਮੈਂ ਦੱਸ ਰਿਹਾ ਨਾ ਜੀ, ਪ੍ਰੋਫੈਸਰ ਲੱਗੇ ਆ, ਰਜਿਸਟਰਾਰ ਲੱਗੇ, ਡਿਪਟੀ ਡਾਇਰੈਕਟਰ ਲੱਗੇ ਆ, ਔਰ ਵੱਖ-ਵੱਖ ਵਿਭਾਗਾਂ ਦੇ ਵਿੱਚ ਐਸਸੀ ਕੈਂਡੀਡੇਟ ਦਾ ਜਾਲੀ ਸਰਟੀਫਿਕੇਟ ਬਣਾ ਕੇ ਲੋਕ ਇਹ ਸਾਡੇ ਸਮਾਜ ਨਾਲ ਠੱਗੀ ਠੋਰਾ ਮਾਰ ਰਹੇ ਆ। ਔਰ ਉਹ ਪੱਕਾ ਮੋਰਚਾ ਇਸੇ ਕਰਕੇ ਲਾਇਆ ਕਿ ਮੈਂ ਇੱਕ ਤੁਹਾਡੇ ਮਾਧਿਅਮ ਤੋਂ ਹੋਰ ਗੱਲ ਕਹਿ ਰਿਹਾ, ਸਾਡੇ ਐਸਸੀ ਸਮਾਜ ਦੇ ਵਿੱਚ ਅੱਜ ਕੱਲ੍ਹ ਜਿਹੜਾ ਹੁਣ ਜ਼ਮਾਨਾ ਚੱਲ ਰਿਹਾ, ਕਈ ਮੁੰਡੇ ਪਹਿਲਾਂ ਵੀ ਹੋਏ ਸੀ ਕੇਸ ਇਹੋ ਜਿਹੇ, ਕਈ ਬੰਦੇ ਕੀ ਆ ਵੀ ਉਹ ਜਨਰਲ ਕੈਟਾਗਰੀ ਦੀਆਂ ਕੁੜੀਆਂ ਨਾਲ ਵਿਆਹ ਕਰਾ ਲੈਂਦੇ। ਉਹ ਜਨਰਲ ਉਦੋਂ ਤਾਂ ਇੱਕ ਇਸ਼ਕ ਦੇ ਵਿੱਚ ਕਰਾ ਲੈਂਦੇ ਆ, ਜਦੋਂ ਆਰਥਿਕ ਤੌਰ ਤੇ ਝੰਬੇ ਜਾਂਦੇ ਫਿਰ ਉਹਨਾਂ ਨੂੰ ਵੇਂਦੇ ਵੀ ਇਹ ਨੌਕਰੀ ਲਵਾਈਏ ਇਹਨਾਂ ਨੂੰ ਕਿਵੇਂ ਨਾ ਕਿਵੇਂ, ਫਿਰ ਉਹਨਾਂ ਦਾ ਐਸਸੀ ਸਰਟੀਫਿਕੇਟ ਬਣਾਉਂਦੇ ਆ ਕੁੜੀਆਂ ਦਾ। ਜਦ ਕਿ ਇਹ ਜਿਹੜਾ ਐਸਸੀ ਸਰਟੀਫਿਕੇਟ ਆ ਬਾਏ ਬਰਥ ਹੁੰਦਾ, ਬਾਇਓਲੋਜੀਕਲੀ ਪਿਤਾ ਦੇ ਨਾਲ ਜੁੜਿਆ ਹੁੰਦਾ। ਜਿਹੜੀ ਜਾਤ ਦਾ ਪਿਤਾ ਉਸੇ ਜਾਤ ਦੇ ਜਿਹੜੇ ਬੱਚੇ ਉਹ ਉਸੇ ਜਾਤ ਨਾਲ ਕੰਸੀਡਰ ਹੁੰਦੇ ਆ। ਇਹ ਨਹੀਂ ਵੀ ਲਵ ਮੈਰਿਜ ਕਰਾ ਕੇ ਕੁੜੀ ਜਨਰਲ ਕੈਟਾਗਰੀ ਦੀ ਆ ਗਈ ਤੇ ਉਹ ਕੁੜੀ ਆ ਜਿਹੜੀ ਉਹ ਐਸਸੀ ਹੋ ਗਈ। ਤੁਹਾਨੂੰ ਅਸੀਂ ਕੇਸ ਦਿਆਂਗੇ ਥੋੜੇ ਦਿਨਾਂ ਤੱਕ। ਇੱਕ ਇੱਥੇ ਐਮਸੀ ਬਣੀ ਆ ਕੈਂਡੀਡੇਟ ਫਰੀਦਕੋਟ ਤੋਂ, ਉਹ ਜਨਰਲ ਕੈਟਾਗਰੀ ਦੀ ਆ, ਮੁੰਡਾ ਐਸਸੀ ਹੈ, ਉਹਨੇ ਚੱਕ ਕੇ ਉਹਦਾ ਵੀ ਸਰਟੀਫਿਕੇਟ ਬਣਾ ਕੇ ਉਹ ਐਸਸੀ ਸੀਟ ਤੋਂ ਐਮਸੀ ਬਣੀ ਹੋਈ ਆ। ਥੋੜੇ ਦਿਨਾਂ ਤੱਕ ਅਸੀਂ ਉਹ ਵੀ ਤੁਹਾਨੂੰ ਕੇਸ ਆ ਜਿਹੜੇ ਜਦੋਂ ਕਾਗਜ਼ ਪੂਰੇ ਆ ਗਏ ਅਸੀਂ ਤੁਹਾਨੂੰ ਦੇ ਦਿਆਂਗੇ।
ਤੇ ਜੇ ਜਰਨਲ ਦੇ ਵਿੱਚ ਐਸਸੀ ਕੁੜੀ ਵਿਆਹ ਕਰਵਾ ਲਵੇ, ਉਹਨੂੰ ਮਿਲ ਸਕਦੀ ਹੈ? ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਬਾਪ ਨਾਲ ਜੁੜੀ ਜਾਂਦੀ ਆ।
ਜਰਨਲ ਦੇ ਵਿੱਚ ਬਿਲਕੁਲ ਬਿਲਕੁਲ ਜਰਨਲ ਦੇ ਵਿੱਚ ਐਸਸੀ ਕੁੜੀ ਜੇ ਜਾਂਦੀ ਹੈ ਤਾਂ ਐਸਸੀ ਕੁੜੀ ਦਾ ਸਰਟੀਫਿਕੇਟ ਉਹਦੇ ਪਿਓ ਨਾਲ ਬਣਿਆ ਹੁੰਦਾ, ਉਹਨੂੰ ਨੌਕਰੀ ਐਸਸੀ ਕੈਂਡੀਡੇਟ ਦੇ ਤੌਰ ਤੇ ਮਿਲ ਸਕਦੀ ਹੈ, ਪਰ ਉਹਦੇ ਬੱਚਿਆਂ ਨੂੰ ਨਹੀਂ ਸਹੂਲਤ ਮਿਲਣੀ।
ਹੂੰ
ਉਹਦੇ ਬੱਚੇ ਆ ਜਿਹੜੇ, ਉਹਦਾ ਫਾਦਰ ਆ ਉਹਨਾਂ ਦਾ, ਉਹ ਜਨਰਲ ਕੈਟਾਗਰੀ ਦਾ। ਇਹ ਠੱਗੀ ਠੋਰਾ ਲੰਮੇ ਸਮੇਂ ਤੋਂ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬ ਦੀਆਂ ਨੌਕਰੀਆਂ 'ਚ, ਸੈਂਟਰ ਦੀਆਂ ਨੌਕਰੀਆਂ 'ਚ ਚੱਲਿਆ ਆ ਰਿਹਾ ਸੀ ਔਰ ਅਸੀਂ ਸਿਰਫ ਇਕੱਠੇ ਨਹੀਂ ਹੋ ਸਕੇ। ਅੱਜ ਇਹ ਮੋਰਚਾ ਲੱਗਾ ਔਰ ਮੋਰਚੇ ਦੇ ਵਿੱਚ ਵੱਖ-ਵੱਖ ਸ਼ਹਿਰਾਂ ਪਿੰਡਾਂ ਤੋਂ ਸਾਡੇ ਲੋਕ ਆ ਜਿਹੜੇ
ਇਹਦਾ ਇਹਦਾ ਐਂਡ ਕੀ ਨਿਕਲੂਗਾ? ਮਤਲਬ ਕਿ ਕਿ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਆ ਕੇ ਗੱਲਾਂ ਤਾਂ ਬਹੁਤ ਹੋ ਗਈਆਂ, ਕਿਤੇ ਬਾਅਦ ਦੇ ਵਿੱਚ ਇਹ ਨਾ ਹੋਵੇ ਗੱਲ ਚੁੱਪ ਹੋ ਜੇ।
ਐਂਡ ਇਹ ਹੈ ਜੀ। ਹਾਂਜੀ, ਅਸੀਂ ਇਹ ਗੱਲ ਚੁੱਪ ਨਹੀਂ ਜੀ ਹੋਣ ਦੇਣੀ। ਇਹਦਾ ਅੰਤ ਇਹ ਹੋਊਗਾ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਨੌ ਤਰੀਕ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਵੀ ਹੈ, ਉੱਥੇ ਵੀ ਅਸੀਂ ਮੰਗ ਰੱਖਾਂਗੇ ਕਿ ਇਹਨਾਂ ਬੰਦਿਆਂ ਨੇ ਜਿੰਨੀ ਕਮਾਈ ਕੀਤੀ ਆ, ਇਹਨਾਂ ਨੇ ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕੀਤੀ ਜਾਵੇ, ਇਹਨਾਂ ਦੀਆਂ ਪ੍ਰਾਪਰਟੀਆਂ ਕੁਰਕ ਕੀਤੀਆਂ ਜਾਣ, ਇਹਨਾਂ ਤੇ ਚਾਰ ਸੌ ਵੀਹ ਦੇ ਪਰਚੇ ਦਰਜ ਕੀਤੇ ਜਾਣ, ਕਿਉਂਕਿ ਇੱਕ ਡਾਕਾ ਮਾਰਿਆ ਉਹਨਾਂ ਨੇ, ਇੱਕ ਦਲਿਤ ਸਮਾਜ ਦੇ ਕਿਸੇ ਵੀ ਕੈਂਡੀਡੇਟ ਦੇ ਹਿੱਤਾਂ ਤੇ ਡਾਕਾ ਡਾਕਾ ਮਾਰਿਆ ਹੋਇਆ, ਔਰ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ। ਤੁਹਾਨੂੰ ਮੈਂ ਹੋਰ ਦੱਸਦਾ ਕਿ ਬਹੁਤ ਸਾਰੇ ਬੰਦੇ ਸਾਡੀ ਨਿਗਾਹ 'ਚ ਜਿਨ੍ਹਾਂ ਨੇ ਫੌਜ ਦੀ ਨੌਕਰੀ, ਫੌਜ ਭਰਤੀ ਹੋਏ ਆ ਐਸਸੀ ਸਰਟੀਫਿਕੇਟ ਬਣਾ ਕੇ, ਔਰ ਉਹ ਭਾਵੇਂ ਉਹ ਰਿਟਾਇਰ ਹੋ ਚੁੱਕੇ, ਫਿਰ ਕੀ ਹੋ ਗਿਆ, ਪਰ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਕੁਰਕ ਕੀਤੀਆਂ ਜਾ ਸਕਦੀਆਂ ਨਾ ਉਹਨਾਂ ਨੇ।
ਕੀ ਇਦਾਂ ਪਹਿਲਾਂ ਪਹਿਲਾਂ ਪ੍ਰਾਪਰਟੀ ਕੁਰਕ ਹੋਈ ਜਾਂ ਪੈਸੇ ਵਾਪਸ ਲਏ ਕਿਸੇ ਤੋਂ?
ਇਹਦਾ ਜੀ ਹੁਣ ਕੇਸ ਆ, ਹੁਣ ਸਕਰੂਟਨੀ ਨੇ ਤੇਰਾਂ ਸੌ ਬੰਦਾ ਲਿਆ, ਉਹਨਾਂ ਦੇ ਅਸੀਂ ਸਰਕਾਰ ਤੋਂ ਮੰਗ ਕਰਾਂਗੇ ਵੀ ਇਹਨਾਂ ਦੀ ਕੀਤੀ ਜਾਵੇ ਕੁਰਕੀ। ਔਰ ਅਗਲੀ ਗੱਲ ਹੋਰ ਦੱਸਦਾ, ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਐਸਸੀ ਸਰਟੀਫਿਕੇਟ ਬਣਾਉਣ ਦੇ ਵਿੱਚ ਨਿਯਮਾਂ 'ਚ ਸੋਧ ਕੀਤੀ ਜਾਵੇ। ਜਿਹੜੇ ਪਿੰਡ ਦਾ ਕੈਂਡੀਡੇਟ ਐਸਸੀ ਸਰਟੀਫਿਕੇਟ ਬਣਾਉਂਦਾ, ਸ਼ਹਿਰ ਦਾ ਬਣਾਉਂਦਾ, ਉਹ ਘੱਟੋ ਘੱਟ ਐਸਸੀ ਨੰਬਰਦਾਰ ਤੋਂ ਤਸਦੀਕ ਹੋਇਆ ਹੋਵੇ।
ਅੱਛਾ।
ਕਿਉਂ ਐਸਸੀ ਨੰਬਰਦਾਰ ਹੀ ਹੈ ਨਹੀਂ ਸਾਡੇ ਪਿੰਡਾਂ 'ਚ। ਉਹ ਐਸਸੀ ਨੰਬਰਦਾਰ ਨਿਯੁਕਤ ਕਰੋ, ਐਸਸੀ ਨੰਬਰਦਾਰ ਉਹਨੂੰ ਤਸਦੀਕ ਕਰੇ ਵੀ ਆਹ ਬੰਦਾ ਰਮਦਾਸੀਆ ਜਾਤੀ ਦਾ, ਚਮਿਆਰ ਜਾਤੀ ਦਾ, ਮਜ਼੍ਹਬੀ ਸਿੱਖ ਜਾਤੀ ਦਾ।
ਹੂੰ
ਜਨਰਲ ਵਰਗ ਤੋਂ ਜਿਹੜੇ ਸਰਪੰਚ ਜਾਂ ਜਿਹੜੇ ਸਾਡੇ ਸਮਾਜ ਦੇ ਵਿੱਚ ਅਕਸਰ ਅੰਗ ਹੁੰਦੇ ਆ, ਅਸੀਂ ਕਈ ਵਾਰੀ ਉਹਨਾਂ ਤੋਂ ਕਈ ਵਾਰੀ ਕਿਸੇ ਲਾਲਚ 'ਚ, ਕਿਸੇ ਅਸਰ ਰਸੂਖ ਨਾਲ ਹੀ ਬਣਾ ਲੈਂਦੇ ਆ ਸਰਟੀਫਿਕੇਟ। ਜ਼ਿਆਦਾਤਰ ਬਣੇ ਅਸਰ ਰਸੂਖ ਨਾਲ ਹੀ ਹੈ
ਅੱਛਾ।
ਇਹ। ਔਰ ਉਹ ਅੱਜ ਜਿਵੇਂ ਜਿਵੇਂ ਉਜਾਗਰ ਹੋਈ ਜਾਂਦੇ ਆ, ਅਸੀਂ
ਤੇ ਜਿਨ੍ਹਾਂ ਨੇ ਵੈਰੀਫਾਈ ਨਹੀਂ ਕੀਤਾ, ਕੀ ਉਹਨਾਂ ਤੇ ਵੀ ਕਾਰਵਾਈ ਹੋਊਗੀ?
ਇਹ ਸਰ ਮੁੱਢਲੀ
ਨਹੀਂ, ਕੱਲਾ ਨੌਕਰੀ ਲੈਣ ਵਾਲਾ ਦੋਸ਼ੀ ਹੈ ਜਾਂ ਜਾਂ ਇਹਦੇ ਫਿਰ ਵਿੱਚ ਜਿੰਨੇ ਵੀ ਸਾਰੇ ਹੈਗੇ ਉਹ ਵੀ ਦੋਸ਼ੀ ਆ?
ਸਰ ਜਦੋਂ ਜਦੋਂ ਐਸਸੀ ਸਰਟੀਫਿਕੇਟ ਬਣਦਾ ਨਾ, ਉਹਦੇ ਵਿੱਚ ਮੁੱਢਲੀ ਰਿਪੋਰਟ ਹੁੰਦੀ ਆ ਪਿੰਡ ਦੇ ਮੈਂਬਰ ਦੀ, ਨੰਬਰਦਾਰ ਦੀ, ਸਰਪੰਚ ਦੀ, ਉਸ ਤੋਂ ਬਾਅਦ ਪਟਵਾਰੀ ਤਸਦੀਕ ਕਰਦਾ, ਫੇਰ ਜਾ ਕੇ ਇਹ ਬਣਦਾ ਸਰਟੀਫਿਕੇਟ।
ਹੂੰ
ਪਟਵਾਰੀ ਨੇ ਤਾਂ ਉਹਦੇ ਨਾਂ ਤੇ ਵੀ ਐਸ ਨੰਬਰਦਾਰ ਨੇ, ਫਲਾਨਾ ਸਿੰਘ ਨੇ ਇਹਨੂੰ ਤਸਦੀਕ ਕੀਤਾ ਵੀ ਇਹ ਜਾਤੀ ਜਾਲੀ ਸਰਟੀਫਿਕੇਟ, ਇਹ ਇਹ ਹੈ ਐਸ ਜਾਤੀ ਦਾ ਬੰਦਾ ਹੈ। ਇਹਦਾ ਮੁੱਢਲੀ ਰਿਪੋਰਟ ਤੇ ਹੀ ਇਹ ਮਤਲਬ ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹਨੇ ਰਿਪੋਰਟ ਕੀਤੀ ਹੈ। ਅਫਸਰਾਂ ਦਾ ਕੋਈ ਕਸੂਰ ਨਹੀਂਗਾ। ਅਫਸਰਾਂ ਨੇ ਤਾਂ ਇੱਕ ਦੂਜੇ ਦੇ ਬਿਹਾਫ ਤੇ, ਤੁਸੀਂ ਤੁਹਾਡੇ ਵੇਰਵੇ ਨਾਲ ਇਹਨਾਂ ਨੇ ਕਰਤਾ, ਇਹਨਾਂ ਨੇ ਗਾਂਹ ਕਰਤਾ ਵੀ ਆ ਕਾਨੂੰਗੋ ਨੇ ਆਹ ਪਟਵਾਰੀ ਦੇ ਬਿਹਾਫ ਤੇ ਕਰਤਾ, ਇਸ ਤਰ੍ਹਾਂ ਚੱਲਦਾ ਜੀ।
ਸਰਬਜੀਤ ਸਿੰਘ ਨਾਲ ਗੱਲ ਹੋਈ?
ਹਾਂਜੀ, ਨਹੀਂ ਜੀ, ਮੈਂ ਉਹਨਾਂ ਨੂੰ ਜਾਣਦਾ ਹੀ ਨਹੀਂ ਜੀ।
ਸਰਬਜੀਤ ਸਿੰਘ ਨਾਲ? ਹੂੰ
ਸਾਡੇ ਕੋਲ ਤਾਂ ਸ਼ਿਕਾਇਤ ਆਈ ਸੀ, ਅਸੀਂ ਸ਼ਿਕਾਇਤ ਕਰਤੀ ਮੁੱਖ ਮੰਤਰੀ ਨੂੰ।
ਹੂੰ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ?
ਅਸੀਂ ਉਹਨਾਂ ਨੂੰ ਨਹੀਂ ਮੇਲ ਮੇਲਾਂ ਕੀਤੀਆਂ ਹੋਈਆਂ ਸਾਰੇ ਅਫਸਰਾਂ ਨੂੰ, ਉਹ ਪਹੁੰਚ ਗਈਆਂ। ਅਸੀਂ ਨੌ ਤਰੀਕ ਨੂੰ ਮੁੱਖ ਮੰਤਰੀ ਨੂੰ ਪੁੱਛਾਂਗੇ, ਦੱਸੋ ਕੀ ਕਰਦੇ ਇਹਨਾਂ ਦਾ।
ਕਾਫੀ ਉੱਠਣੀ ਬੈਠਣੀ ਉਹਨਾਂ ਦੇ ਪੁੱਤਰ ਦੀ ਸਰਕਾਰ ਦੇ ਵਿੱਚ, ਕਿਤੇ ਨਾ ਹੋਏ ਕਾਰਵਾਈ ਹੋਵੇ ਨਾ।
ਦੇਖੋ ਜੀ ਦੇਖੋ ਜੀ ਇਹ ਨਹੀਂ ਗੱਲ ਹੋ ਸਕਦੀ। ਪੰਜਾਬ ਦੇ ਵਿੱਚ ਅਸੀਂ ਚਾਲੀ ਪਰਸੈਂਟ ਐਸਸੀ ਕੈਂਡੀਡੇਟ ਐਸਸੀ ਲੋਕ ਹਾਂ ਔਰ ਚਾਲੀ ਪਰਸੈਂਟ ਲੋਕ ਅੱਜ ਇਹਨਾਂ ਜਾਗ ਚੁੱਕਿਆ।
ਹਾਂ,
ਤੁਸੀਂ ਕੱਲ੍ਹ ਦੀਆਂ ਪਿਛਲੇ ਦਸ ਦਿਨਾਂ ਦੀਆਂ ਮੀਟਿੰਗਾਂ ਵੇਖੋ, ਸਾਡੇ ਹਰ ਜ਼ਿਲ੍ਹੇ 'ਚ, ਹਰ ਤਹਿਸੀਲ 'ਚ ਐਸਸੀ ਕੈਂਡੀਡੇਟ ਅਸੀਂ ਇਕੱਠੇ ਕਰਕੇ ਮੀਟਿੰਗਾਂ ਕਰ ਰਹੇ ਹਾਂ। ਅਸੀਂ ਅਲੱਗ ਅਸੀਂ ਪੰਜਾਬ ਬੰਦ ਕਰ ਦਿਆਂਗੇ ਜੇ ਕੋਈ ਇਹੋ ਜਿਹਾ ਕੰਮ ਹੋਇਆ ਵੀ ਇਹਨਾਂ ਨੇ ਅਜੇ ਵੀ ਨਾ ਇੰਨੇ ਪ੍ਰੂਫ ਹੋਣ ਦੇ ਬਾਵਜੂਦ ਵੀ ਨਾ ਇਹ ਕੈਂਡੀਡੇਟਾਂ ਨੂੰ ਸਜ਼ਾਵਾਂ ਦਿੱਤੀਆਂ।
ਕੀ ਇਸ ਤਰ੍ਹਾਂ ਕੋਈ ਹੋਰ ਵੀ ਮਸ਼ਹੂਰ ਚਿਹਰਾ ਹੈਗਾ?
ਆਪਾਂ ਨੂੰ ਜੀ ਉਹਦੇ ਮਸ਼ਹੂਰ ਚਿਹਰੇ ਨਾਲ ਨਹੀਂ ਸੰਬੰਧਿਤ, ਸਾਡਾ ਮਕਸਦ ਆ ਕਿ ਜਿਹੜਾ ਕੈਂਡੀਡੇਟ ਸਾਡੇ ਤੇ ਹਿੱਕਾਂ, ਸਾਡੇ ਨੌਕਰੀ ਤੇ ਡਾਕਾ ਮਾਰਦਾ, ਐਸਸੀ ਕੈਂਡੀਡੇਟ ਦਾ ਜਿਹੜਾ ਹੈਗਾ ਸਾਡਾ ਉਹ ਖਾਂਦਾ ਹੈ, ਹੱਕ ਖਾਂਦਾ, ਉਹਦੇ ਤੇ ਕਾਰਵਾਈ ਹੋਵੇ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ।